ਹਾਂਜੀ ਕਿਸਾਨ ਵੀਰੋ, ਜੇ ਕੋਈ ਬਾਈ ਮੇਰੇ ਤੋਂ ਵੀਡੀਓ ਬਣਾਉਣਾ ਚਾਹੁੰਦਾ, ਨੰਬਰ ਅਠਾਨਵੇਂ ਸੱਤ ਸਤਾਈ ਛਿਆਹਠ ਛੇ ਸੌ ਇਕਹੱਤਰ। ਅੱਜ ਆਪਾਂ ਤੁਹਾਡੇ ਲਈ ਇੱਕ ਬਹੁਤ ਟੌਪ ਕਲਾਸ ਦੀ ਝੋਟੀ ਦੀ ਵੀਡੀਓ ਲੈ ਕੇ ਆਏ ਹਾਂ। ਪਿੰਡ ਕਾਂਗੜਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਗਾ। ਲਕਸ਼ਮੀ ਡੇਅਰੀ ਫਾਰਮ ਵਾਲੇ ਦੇ ਸਿਕੰਦਰ ਬੁੱਲ ਦੀ ਝੋਟੀ ਆ। ਸੱਤ ਅੱਠ ਦਿਨ ਹੋ ਗਏ ਸੂਈ ਨੂੰ, ਚੌਦਾਂ ਕਿਲੋ ਦੁੱਧ ਬਾਈ ਹੁਣ ਤਿਆਰ ਹੈਗਾ। ਬਾਈ ਕਹਿੰਦਾ ਆਪਾਂ ਅਠਾਰਾਂ ਕਿਲੋ ਦੀ ਓਟ ਤੇ ਭੇਜ ਦਾਂਗੇ। ਮਗਰ ਐਸ ਸੈਗ ਵਾਲਿਆਂ ਦੇ ਐਸ ਐਮ ਤਿੰਨ ਸੌ ਚੁਰੰਜਾ ਦਾ ਮੇਲ ਕਾਫਾ ਕੱਟਾ ਹੈਗਾ। ਪਿਛਲੇ ਸੂਏ ਦਾ ਦੁੱਧ ਬਾਈ ਕਹਿੰਦਾ ਅਠਾਰਾਂ ਲੀਟਰ ਸੀ, ਐਤਕੀ ਅਠਾਰਾਂ ਤੋਂ ਪਲੱਸ ਜਾਊਗੀ। ਕੋਈ ਵੀ ਵੀਰ ਭਰਾ ਆਪਣੇ ਨਾਲ ਸੌਦਾ ਕਰ ਲੇ, ਆਪਾਂ ਅਠਾਰਾਂ ਲੀਟਰ ਦੁੱਧ ਚਵਾ ਕੇ ਦੇ ਦਾਂਗੇ। ਚੌਦਾਂ ਲੀਟਰ ਹੁਣ ਦੁੱਧ ਤਿਆਰ, ਕੰਡੇ ਵਾਲਾ ਤਿਆਰ ਆ। ਰੇਟ ਬਾਈ ਕਹਿੰਦਾ ਦੋ ਲੱਖ ਤੇ ਅੱਸੀ ਹਜ਼ਾਰ ਹੈਗਾ। ਨੰਬਰ ਚੁਰਾਨਵੇਂ ਛੇ ਸੌ ਤਰਵੰਜਾ ਤੇਈ ਸੱਤ ਸੌ ਉਣਾਹਠ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦੀ ਆ, ਆਪਦੀ ਕਿਸੇ ਵੀ ਪੱਖ ਤੋਂ ਤਸੱਲੀ ਕਰ ਸਕਦੇ ਹੋ, ਕਰ ਲਿਓ ਸੰਪਰਕ। ਧੰਨਵਾਦ।